ਕੁੱਤੇ ਸੀ, ਜੇ ਪਿੰਡ ਦੇ ਘਰ ਘਰ ਦੇ ਵਿੱਚ ਰੋਟੀ ਜਾ ਕੇ ਖਾਂਦੇ ਸੀ ਤਾਂ ਪਿੰਡ ਦੇ ਹੱਕ ਦੇ ਵਿੱਚ ਜਦੋਂ ਕੋਈ ਬਾਹਰਲਾ ਬੰਦਾ ਆਉਂਦਾ ਸੀ ਤਾਂ ਉਹ ਭੌਂਕਦੇ ਸੀ। ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਕ੍ਰੋਧ ਸੁਦੀ ਅਗਨ ਚੰਡਾਲ। ਜਿਹੜੇ ਕੁੱਤੇ ਬਾਣੀ ਦੇ ਉੱਤੇ ਧੰਦਾ ਕਰਦੇ ਨੇ, ਹੈ ਤਾਂ ਸਰੀਰ ਤਾਂ ਮਨੁੱਖਾਂ ਵਾਲਾ ਆ ਤੇ ਕਰਮ ਸਾਰੇ ਕੁੱਤਿਆਂ ਵਾਲੇ ਨੇ। ਕਿਉਂਕਿ ਗੁਰੂ ਸਾਹਿਬ ਨੇ ਇਹ ਗੱਲ ਪਹਿਲਾਂ ਸਮਝਾਈ ਹੋਈ ਆ ਕਿ ਕੁੱਤੇ ਦੇ ਵਿੱਚ ਗੁਣ ਨੇ। ਜੇ ਕੁੱਤਾ ਲਾਲਚ ਦੇ ਵਿੱਚ ਆਉਂਦਾ ਪਰ ਆਪਣੇ ਮਾਲਕ ਦੇ ਹੱਕ ਦੇ ਵਿੱਚ ਭੌਂਕਦਾ ਆ। ਜੇ ਕੁੱਤਾ ਲਾਲਚ ਦੇ ਵਿੱਚ ਆਉਂਦਾ ਆਪਣੇ ਮਾਲਕ ਦੇ ਹੱਕ ਦੇ ਵਿੱਚ ਭੌਂਕਦਾ ਆ। ਪਰ ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਜਾਣਨ ਵਾਲੇ, ਗਾਉਣ ਵਾਲੇ ਜਦੋਂ ਇਹ ਲਾਲਚ ਆਉਂਦੇ ਨੇ, ਫਿਰ ਇਹ ਸਿਰਫ ਤੇ ਸਿਰਫ ਵੇਦਾਂ ਗ੍ਰੰਥਾਂ ਦੇ ਹੱਕ ਦੇ ਵਿੱਚ ਭੌਂਕਦੇ ਨੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਲਿਖੇ ਹੋਏ ਬਾਹਰ ਗ੍ਰੰਥ ਉਹਨਾਂ ਦੇ ਹੱਕ ਦੇ ਵਿੱਚ ਭੌਂਕਦੇ ਨੇ। ਇੱਕ ਤਾਂ ਜਿਹੜੀ ਕੁਦਰਤ ਦੇ ਵਿੱਚ ਕੁੱਤਿਆਂ ਦੀ ਸ਼ਕਲ ਆ, ਉਹਨੂੰ ਕੁੱਤਾ ਹੀ ਕਹਿੰਦੇ ਦੇਖ ਕੇ। ਇੱਕ ਬੰਦਾ ਮਨੁੱਖ ਜਿਹੜਾ ਆ, ਜਦੋਂ ਇਹ ਮਨੁੱਖ ਲੋਭੀ ਹੁੰਦਾ ਫਿਰ ਕਰਮ ਇਹਦੇ ਕੁੱਤਿਆਂ ਵਾਲੇ ਨੇ। ਮੈਂ ਨਹੀਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਬਾਣੀ ਕਹਿ ਰਹੀ ਆ। ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ। ਠੱਗੀਆਂ ਕਰਨ ਵਾਲੇ ਲੋਕ ਕੁੱਤੇ ਨੇ। ਕਿਸੇ ਟਾਈਮ ਠੱਗੀਆਂ ਗੀਤਾ ਦੇ ਨਾਮ ਦੇ ਉੱਤੇ, ਰਾਮ ਦੇ ਨਾਮ ਦੇ ਉੱਤੇ, ਕ੍ਰਿਸ਼ਨ ਦੇ ਨਾਮ ਦੇ ਉੱਤੇ ਬ੍ਰਾਹਮਣ ਕਰਦਾ ਸੀ। ਉਹ ਠੱਗੀਆਂ ਅੱਜ ਪੱਗ ਵਾਲਾ ਬ੍ਰਾਹਮਣ ਕਰਦਾ। ਕਿਉਂ? ਕਿਉਂਕਿ ਪੱਗ ਵਾਲਾ ਬਨ ਬ੍ਰਾਹਮਣ ਹੁਣ ਕੁੱਤਾ ਬਣ ਗਿਆ। ਵੈਸੇ ਤਾਂ ਮਨੁੱਖ ਨੂੰ ਮਨੁੱਖ ਦੇ ਨਾਲ ਪਿਆਰ ਹੋਣਾ ਚਾਹੀਦਾ, ਪਰ ਹੁਣ ਜੇ ਇਹ ਔਰਤ ਕੁੱਤਾ ਲੈ ਕੇ ਇੱਥੇ ਗੁਰਦੁਆਰੇ 'ਚ ਆਈ ਆ, ਇਹ ਕੁੱਤਾ ਇਸ ਕਰਕੇ ਲੈ ਕੇ ਆਈ ਆ ਕਿ ਜਿਹੜੇ ਮਨੁੱਖ ਸੀ ਉਹ ਕੁੱਤੇ ਬਣ ਚੁੱਕੇ ਨੇ, ਕੁੱਤੇ ਕੁੱਤੇ ਬਣ ਚੁੱਕੇ ਨੇ ਲਾਲਚ ਦੇ ਵਿੱਚ। ਭੁੱਲ ਚੁੱਕੇ ਨੇ ਆਪਣੇ ਗੁਰੂ ਨੂੰ, ਆਪਣੇ ਗੁਰੂ ਦੇ ਸਿਧਾਂਤ ਨੂੰ, ਭੁੱਲ ਚੁੱਕੇ ਨੇ ਬਾਣੀ ਨੂੰ। ਸਿਰਫ ਬਿਜ਼ਨਸ, ਬਿਜ਼ਨਸ, ਬਿਜ਼ਨਸ। ਕੁੱਤੇ ਕੁੱਤੇ ਦਾ ਫਰਕ ਆ, ਕੁੱਤਿਆਂ ਦੀਆਂ ਨਸਲਾਂ ਨੇ। ਇੱਕ ਕੁੱਤਾ ਵੱਡਾ ਹੁੰਦਾ, ਇੱਕ ਕੁੱਤਾ ਛੋਟਾ ਹੁੰਦਾ, ਇੱਕ ਕੁੱਤਾ ਡੌਗੀ ਹੁੰਦਾ, ਇੱਕ ਕੁੱਤਾ ਟੋਮੀ ਹੁੰਦਾ। ਪਰ ਜਿਹੜਾ ਵੱਡਾ ਕੁੱਤਾ ਹੈ, ਵੱਡਾ ਕੁੱਤਾ, ਉਹਨਾਂ ਦੀਆਂ ਲੋਕੀ ਬੁੱਬ ਸੁਣਦੇ ਨੇ, ਬੁੱਬ। ਵੱਡੇ ਕੀਰਤਨੀਏ, ਵੱਡੇ ਰਾਗੀ, ਵੱਡੇ ਪਾਠੀ, ਵੱਡੇ ਢਾਡੀ ਐਡਾ ਬੁੱਬ ਸੁਣਦੇ ਨੇ। ਐਡਾ ਲੱਗਦਾ ਬਈ ਇਹ ਗੁਰੂ ਗ੍ਰੰਥ ਦੇ ਹੱਕ 'ਚ ਭੌਂਕਦਾ, ਪਰ ਉਹ ਗੁਰੂ ਗ੍ਰੰਥ ਦੇ ਹੱਕ 'ਚ ਨਹੀਂ ਭੌਂਕਦਾ, ਉਹ ਤਾਂ ਸਿਰਫ ਆਪਣਾ ਮਾਲ ਜਮ੍ਹਾਂ ਕਰਨ ਵਾਸਤੇ ਭੌਂਕਦਾ। ਕਰੋੜਾਂ ਅਰਬਾਂ ਦੇ ਮਾਲਕ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ। ਕੁੱਤੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਕ੍ਰੋਧ ਸੁਦੀ ਅਗਨ ਚੰਡਾਲ। ਇਹ ਲੋਕ ਜਦੋਂ ਇਹਨਾਂ ਨੂੰ ਕੋਈ ਕਹਿੰਦਾ ਵੀ ਤੁਸੀਂ ਪ੍ਰਚਾਰ ਸਹੀ ਕਰੋ ਤਾਂ ਫੇਰ ਬੇਸ਼ਰਮ ਚੰਡਾਲਪੁਣਾ ਦਿਖਾਉਂਦੇ ਨੇ, ਫਿਰ ਧੱਕਾ ਕਰਦੇ ਨੇ ਜਿਹੜਾ ਇਹਨਾਂ ਨੂੰ ਸੱਚ ਦੱਸਣ ਦੀ ਕੋਸ਼ਿਸ਼ ਕਰਦਾ।
ਦੱਸੋ ਮੈਨੂੰ ਵੀ ਜੇ ਤੁਸੀਂ ਕੁੱਤਿਆਂ ਵਾਲੇ ਕੰਮ ਕਰੋਗੇ ਤਾਂ ਲੋਕ ਫਿਰ ਜਿਹੜੇ ਕੁਦਰਤ ਨੇ ਕੁੱਤੇ ਬਣਾਏ ਹੋਏ ਆ, ਜਿਹੜੇ ਵਫਾਦਾਰ ਨੇ, ਆਪਣੇ ਮਾਲਕ ਦੇ ਹੱਕ ਵਿੱਚ ਭੌਂਕਦੇ ਨੇ, ਫਿਰ ਲੋਕ ਪਿਆਰ ਉਹਨਾਂ ਨਾਲ ਕਰਨਗੇ ਜਾਂ ਤੁਹਾਡੇ ਨਾਲ? ਮੇਰਾ ਤੁਹਾਨੂੰ ਸਵਾਲ ਆ।